ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਇਸ ਟਾਈਮ ਜੀ ਜਿਹੜਾ ਪੰਜਾਬ ਦਾ ਵੈਦਰ ਆ, ਵੈਰੀ ਗੁੱਡ, ਨਾ ਗਰਮੀ ਨਾ ਸਰਦੀ, ਮਤਲਬ ਮਿਕਸ ਜਿਹਾ ਮੌਸਮ ਹੋਇਆ ਵਾ। ਤੇ ਬੈਕ ਸਾਈਡ ਕਣਕਾਂ ਲੱਗ ਗਈਆਂ ਜੀ ਆਪਣੇ ਰੰਗ ਬਦਲਣ, ਤੇ ਤਕਰੀਬਨ ਤਕਰੀਬਨ ਸਮਝ ਲਓ ਵੀ ਵਾਹਿਗੁਰੂ ਦੀ ਕਿਰਪਾ ਨਾਲ ਇਸ ਵਾਰ ਜੋ ਮੌਸਮ ਨੇ ਸਾਥ ਦਿੱਤਾ ਹੈ ਫਸਲ ਵਾਸਤੇ, ਵੀ ਪੁੱਛੋ ਕੁਛ ਨਾ। ਸਾਡੇ ਇਲਾਕੇ 'ਚ ਕਈ, ਜਿਵੇਂ ਅੰਮ੍ਰਿਤਸਰ ਸਾਈਡ ਕਈ ਏਰੀਆ ਦੇ ਵਿੱਚ ਅਹਿਣ ਪੈ ਗਈ ਤੇ ਕਣਕ ਦਾ ਨੁਕਸਾਨ ਹੋ ਗਿਆ। ਤੇ ਚਲੋ, ਜੋ ਕਹਿੰਦੇ ਹੁਕਮਾਂ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ, ਹੁਕਮ ਦੇ ਵਿੱਚ ਆ। ਤੇ ਉੱਥੇ ਨੁਕਸਾਨ ਹੋ ਗਿਆ, ਤੇ ਐਤਕੀ ਸਾਡੇ ਕਨੀ ਕਣਕਾਂ ਬਹੁਤ ਵਧੀਆ ਤੇ ਵੈਰੀ ਗੁੱਡ ਵਾਲੀ ਮਾਰਨਿੰਗ ਹੈ ਜੀ। ਗੁਰੂ ਘਰਾਂ ਦੇ ਵਿੱਚ ਚੱਲ ਰਿਹਾ ਸੀ ਹੁਣ ਜਾਪ, ਤੇ ਹੁਣ ਸਮਝ ਲਓ ਵੀ 10-15 ਮਿੰਟ ਪਹਿਲਾਂ ਇੱਧਰ ਭੈਣੀ ਸਪੀਕਰ ਇੱਕ ਅਖੰਡ ਜਾਪ ਉੱਧਰ ਚੱਲਦਾ ਸੀ, ਉਹਦੀ ਜੋ ਪਾਠੀ ਸਿੰਘ ਪਾਠ ਕਰ ਰਿਹਾ ਸੀ, ਉਹ ਵੀ ਮਿੱਠੀ ਮਿੱਠੀ ਬਾਣੀ ਸਾਡੇ ਘਰ ਦੇ ਵਿੱਚ ਪਹੁੰਚੀ। ਤੇ ਇੱਕ ਝੱਲੀਆਂ ਕਨੀ ਅਖੰਡ ਜਾਪ ਖੁੱਲ੍ਹਿਆ ਵਾ, ਉਹ ਪਰਲੀ ਸਾਈਡ ਤੋਂ ਆਵਾਜ਼ ਉਹ ਵੀ ਸਾਡੇ ਕੰਨਾਂ 'ਚ ਪਹੁੰਚੀ, ਪਰ ਅਸਰ ਉਸਰ ਅਸੀਂ ਘੱਟੇ ਕਰਦੇ ਹਾਂ, ਕਿਉਂ ਇਹ ਕਲਯੁੱਗ ਦਾ ਟਾਈਮ ਹੈ ਵੀ ਅਸਰ ਉਹ ਹੋਣੇ ਨਹੀਂ ਦਿੰਦਾ ਹੈਗਾ ਵੀ। ਚਲੋ ਕੋਈ ਨਹੀਂ, ਵਾਹਿਗੁਰੂ ਕਿਰਪਾ ਰੱਖੇ ਵੀ ਜਿੱਥੇ ਜਿੰਨੇ ਜੋਗੇ ਹੈਗੇ ਉਨੇ ਜੋਗੇ ਰਹੀਏ। ਹਾਏ ਮੇਰਾ ਬੁੱਗਾ ਆ ਗਿਆ। ਜਾਜਰੇ ਜਾਜਰੇ ਉੱਠ ਖੜਾ ਬਾਅਦ। ਸਤਿ ਸ੍ਰੀ ਅਕਾਲ। ਟਾਈਮ ਕਿੰਨਾ ਹੋ ਗਿਆ ਹੈ? 1। ਚੱਲ ਹਾਂ ਕਰ ਹੁਣ। ਟੁਡੇ ਵੈਦਰ is, ਹੈਂ? ਇੱਧਰ ਨੂੰ ਮੂੰਹ ਕਰਕੇ ਕਾਹਤੇ ਨਹੀਂ ਦੱਸਦਾ? ਫਿਰ ਮੈਂ ਗੰਨਾ ਨਹੀਂ ਦੇਣਾ, ਦੇਖ ਲੈ ਤੈਨੂੰ ਇੰਨੇ ਗੰਨੇ ਲੈ ਕੇ ਆਇਆ ਮੈਂ ਤੇਰੇ ਵਾਸਤੇ ਚੂਪਣੇ ਨੂੰ ਸਾਜਰੇ ਸਾਜਰੇ। ਹੈਂ? ਟੁਡੇ ਵੈਦਰ is, ਜ਼ੋਰ ਕੇ ਬੋਲ। What is your name? ਜੇ ਮੈਡਮ ਤੇ ਕੋਈ ਚੀਜ਼, ਜੇ ਮੈਡਮ ਨੂੰ ਬੁਲਾਉਣਾ ਤਾਂ ਕੀ ਕਹਿਣਾ? Thank you ਨਹੀਂ ਕਹਿਣਾ ਪੁੱਤ, ਐਕਸਕਿਊਜ਼ ਮੀ ਮੈਮ। ਕੀ ਕਹਿਣਾ? ਬੋਲ। ਚੱਪਲਾਂ ਦੇਖ ਲੈ ਪੁੱਠੀਆਂ ਪਾਈ ਖੜੀ ਐ। ਕਰ ਸਿੱਧੀਆਂ ਇਹਨਾਂ ਨੂੰ, ਕਰ ਸਿੱਧੀਆਂ ਚੱਲ। ਜਦੇ ਕਹਿ ਦਿੰਦੀ ਕੋਈ ਨਾ, ਕਰ ਸਿੱਧੀਆਂ ਉਹਨਾਂ ਨੂੰ। ਤੇ ਹੁਣ ਕਹਿਣਾ ਨਹੀਂ ਮੰਨਣਾ ਹੈਗਾ, ਮੈਂ ਕਿਆ ਪੁੱਛਦਾ, ਤਾਂ ਕਹਿਣਾ ਨਹੀਂ ਮੰਨਣਾ। ਹਾਂ, ਹੋ ਮੈਂ ਕਿਹਾ ਪੁੱਛਦਾ, ਚੱਲ ਪਾਰੀਆਂ ਕਰਦੇ, ਦੋ ਪਾਰੀਆਂ ਕਰਦੇ, ਫਿਰ ਛੱਡ ਦੂੰਗਾ। ਦੋ ਪਾਰੀ। ਹਾਏ ਆਏ, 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 ਖਾ ਗਿਆ, ਉਹ ਖਾ ਗਿਆ, ਮੈਨੂੰ ਗੇਜ ਦੇਣਾ, ਮੈਨੂੰ ਗੇਜ ਦੇਣਾ, ਉਹ ਮੇਰਾ ਪੁੱਤ। ਚਲੋ ਮੈਂ ਹੁਣ ਬੈਕ ਕੈਮਰਾ ਕਰਦਾ ਆਨ ਜੀ। ਜ਼ਿੰਦਗੀ ਦੇ ਲੋ ਸਾਰੇ ਨਜ਼ਾਰੇ, ਉਹ ਟੈਨਸ਼ਨ ਟੂਸ਼ਨ ਲੈ ਕੇ ਕੋਈ ਕੁਛ ਨਹੀਂ ਬਣਦਾ। ਜੇ ਇੱਕ ਮੈਨੂੰ ਐਂਜਾਇਟੀ ਦਾ ਆਇਆ ਸੀ ਮੈਨੂੰ ਮੈਸੇਜ ਪਿਛਲੀ ਵੀਡੀਓ ਪਰ ਵੀ ਤੁਹਾਡੀ ਐਂਜਾਇਟੀ ਦਾ ਕੀ ਬਣਿਆ, ਜਿਹੜਾ ਮਤਲਬ ਮੈਨੂੰ ਪ੍ਰੋਬਲਮ ਆ, ਸਮਝ ਲਓ ਡਿਪਰੈਸ਼ਨ ਲਾ ਲਓ, ਚੱਕਰਾਂ ਦੀ ਲਾ ਲਓ, ਕਾਸੇ ਦੀ ਵੀ ਲਾ ਲਓ, ਉਹ ਤਾਂ ਚੱਲੀ ਹੋ ਜਾ ਰਹੀ ਆ। ਹੁਣ ਮੈਂ ਜਾਣੀ ਉਹਦੇ ਵੱਲ ਸੋਚਣਾ ਕਰਤਾ ਬੰਦ ਵੀ ਕੋਈ ਨਹੀਂ ਸਾਲੇ ਕਦੇ ਤਾਂ ਹਟਣਗੇ। ਹਾਂ, ਤੇ ਹੁਣ ਕੈਮਰਾ ਕਰਦਾ ਜੀ ਔਨ ਮੈਂ ਬੈਕ। ਇਹ ਸੋਹਣਾ ਜਿਹਾ ਪੁੱਤ ਸਾਡਾ ਗੰਨੇ ਚੂਪਦਾ ਫਿਰਦਾ ਸਵੇਰੇ ਸਵੇਰੇ।
ਇਹ ਬਣੀ ਹੋਈ ਹੈ ਕੁੱਛੜ ਕੁੜੀ।
ਕੁੱਛੜ ਕੁੜੀ।
ਹਾਂ।
ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ ਮੈਨੂੰ ਲੱਗਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਣੇ ਉਹਦੇ ਵਿੱਚ ਸਮਿਆਂ ਦੇ ਵਿੱਚ ਨਾ ਐਕਣਾ ਕੁੜੀਆਂ ਚੁੰਡੀਆਂ ਕਰਕੇ ਬਸ ਆਹ ਫੁੱਲ ਖੁੱਲ ਜਾਂਦੇ ਤੇ ਉਹਨੂੰ ਕੁੱਛੜ ਕੁੜੀ ਕਿਹਾ ਜਾਂਦਾ ਤਾ।
ਹਾਂ,
ਕੁੱਛੜ ਕੁੜੀ ਸ਼ਹਿਰ ਢੰਡੋਰਾ।
ਤੁਸੀਂ ਇੱਕ ਕਹਾਵਤ ਜੀ।
ਪੰਜਾਬੀ ਦਾ ਉਹ ਵੀ ਆ, ਇਹ ਪਾਠ ਵੀ ਆ ਦੂਜੀ ਕਲਾਸ 'ਚ।
ਹੁਣ ਨਹੀਂ, ਹੁਣ ਦਾ ਹੁਣ ਤਾਂ ਹੁਣ ਤਾਂ ਪਾਠ ਪੂਠ ਖਤਮ ਹੋ ਲਿਆ।
ਹੁਣ ਨਹੀਂ ਹੈਗਾ, ਪਹਿਲਾਂ ਦੀ ਬੁੱਕਾਂ ਦਾ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਗੰਨੇ ਨਹੀਂ ਚੂਪਣਾ ਆਉਂਦਾ ਵਿਚਾਰੀ ਨੂੰ, ਕਹਿੰਦੀ ਮੈਂ ਚੂਪੇ ਹੀ ਨਹੀਂ ਕਦੇ। ਲੈ ਲਓ। ਹਾਂ
ਵਧੀਆ ਨਹੀਂ ਲੱਗਦਾ ਇਹ।
ਹਾਂ, ਵਧੀਆ ਨਹੀਂ ਲੱਗਦਾ।
ਮੈਂ ਦੇਖਦੀ ਆਪਣੇ ਦੰਦ ਮੇਰੇ ਕਾਇਮ ਆ।
ਦੰਦ। ਇਹ ਤਾਂ ਗੰਨਾ ਬਹੁਤ ਪੋਲਾ, ਸਭ ਤੋਂ ਬੈਸਟ ਗੰਨਾ ਹੈਗਾ 85। ਇਹਦੇ 'ਚ ਸਭ ਤੋਂ ਵੱਧ ਰਸ ਹੁੰਦਾ, ਸਭ ਤੋਂ ਵਧੀਆ ਗੁੜ ਹੈ ਗੰਨੇ ਦਾ ਬਣਦਾ ਅਤੇ ਚੂਪਣ ਨੂੰ ਵੀ ਬਹੁਤ ਪੋਲਾ ਹੁੰਦਾ ਅਤੇ ਸਭ ਤੋਂ ਜ਼ਿਆਦਾ ਨੁਕਸਾਨ ਵੀ ਇਹ ਗੰਨੇ 'ਚ ਹੁੰਦਾ। ਸੂਰ ਵੀ ਇਹਨੂੰ ਖਾਂਦਾ ਆ ਕੇ, ਚੂਹੇ ਵੀ ਇਹਨੂੰ ਖਾਂਦੇ ਆ ਜਾ ਕੇ, ਜਿਹੜੇ ਰਾਹਗੀਰ ਆਉਂਦੇ ਜਾਂਦੇ ਬੰਦੇ ਆ ਉਹ ਵੀ ਇਹਨੂੰ ਪੱਟਦੇ ਆ ਜ਼ਿਆਦਾ।
ਇੰਨਾ ਗੰਨਾ ਨੁਕਸਾਨਦਾਇਕ ਲਾਉਂਦੇ ਕਾਹਤੇ ਆ?
ਫੇਰ ਉਹ ਫਿੱਕਾ ਗੰਨਾ ਬੀਜ ਕੇ ਕਿਸੇ ਨੇ ਕਿਆ ਕਰਨਾ?
ਨਾ ਫਿੱਕਾ ਨਹੀਂ ਹੁੰਦਾ ਤਾਂ ਉਹ ਵੀ ਮਿੱਠੇ ਆ, ਮਤਲਬ ਉਹ ਜਿਵੇਂ ਆਹ ਆਰਾਮ ਨਾਲ ਚੂਪ ਰਿਹਾ, ਉਹ ਇੱਕਣਾ ਨਹੀਂ ਚੂਪ ਹੋਣਾ।
ਮਤਲਬ ਪੋਲੇ ਹੁੰਦੇ ਆ।
ਹਾਂ, ਇਹ ਪੋਲੇ ਆ, ਉਹ ਕੈੜੇ ਹੁੰਦੇ ਜ਼ਿਆਦਾ।
ਹੂੰ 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 ਚੱਲ ਜਾਂਦਾ ਸੀਜ਼ਨ ਆ ਹੁਣ ਇਹ ਵੀ।
ਲਾਸਟ ਅੱਜ ਬਸ ਆਪਣੇ ਉਰੇ ਤੇ ਹਸਵੀਰ ਨੇ ਭਰੀ ਵੀ ਦੀ ਟਰਾਲੀ ਆ, ਪੰਜ ਸੱਤ ਗੰਨੇ ਤਾਰ ਲਏ, ਹੋਰ ਤਾਂ ਇੱਥੇ ਹੁਣ ਲੋਕਲ 85 ਹੋਣੇ ਹੀ ਨਹੀਂ ਆਪਣੇ।
ਅੱਛਾ। ਹਾਂ।
ਗੱਬੇ ਕਿਆ ਹੈ?
ਗੱਬੇ ਗਿਆ, ਗੱਬੇ ਤੇ ਪੋਲ ਪੈ ਗਈ ਇਹਨੂੰ, ਹੋਰ ਕਿਆ ਹੋਣਾ ਇਹਨੂੰ।
ਸਪੋਲ ਕਹਿੰਦੇ ਇਹਨੂੰ।
ਹਾਂ, ਜੇ ਤਾਂ ਮਿੱਠਾ ਨਹੀਂ ਹੈਗਾ ਤਾਂ ਤਾਂ ਦੱਸ ਵੀ ਮਿੱਠਾ ਨਹੀਂ ਬਾਈ ਇਹ।
ਮਿੱਠਾ ਤਾਂ ਹੈ।
ਹਾਂ, ਫੇਰ ਕਹਿ ਵੀ ਪੋਲਾ ਨਹੀਂ ਹੈਗਾ ਖਾਣ ਨੂੰ, ਤਾਂ ਦੱਸ ਵੀ ਕਰ।
ਬਸ ਫਿਰ ਇਹ ਪੋਲੇ ਕਰਕੇ ਆ ਇਹ ਜਿਹੜੇ ਤੂੰ ਖੋਲ ਜੇ ਦੱਸਦੀ ਆ ਪਏ ਵੇ।
ਚੱਲ ਕੋਈ ਨਹੀਂ, ਸਾਜਰੇ ਸਾਜਰੇ ਸਭ ਗੰਨੇ ਚੂਪਣ ਨੂੰ ਇਹੋ ਜਿਹੇ ਜ਼ਿੰਦਗੀ ਦੇ ਨਜ਼ਾਰੇ ਮਿਲਣੇ ਕਿਤੇ। ਗੁੱਡ ਹੋਈ ਵੀ ਆ ਮਾਰਨਿੰਗ। ਹੈਂ, ਗੰਨੇ ਚੂਪਣ ਨੂੰ ਤੁਹਾਨੂੰ ਮਿਲ ਗਏ। ਆਏ ਮੇਰਾ ਪੁੱਤ ਵੀ ਛਾਜਰੇ ਛਾਜਰੇ ਬੂਲ ਵੇੜ ਲਿਆ ਗੰਨੇ ਚੂਪਣੇ ਨੂੰ।
ਕਿਆ ਕਰਦੀ ਆ ਤੂੰ ਬੁੱਬ, ਕਿਆ ਕਰਦੀ ਆ? ਇਹ ਐਨੀ ਬਿਜੀ ਹੋ ਗਈ ਗੰਨੇ ਵਿੱਚ, ਐਨੀ ਬਿਜੀ ਹੋ ਗਈ।
ਨਹੀਂ, ਮਾਮੇ ਉਹਨਾਂ ਦਾ ਮਕਾਨ ਦਾ ਕਿਆ ਬਣਿਆ? ਫੋਨ ਫੋਨ ਆਇਆ?
ਮਾਮੇ ਦਾ ਮਕਾਨ ਚੱਲ ਰਿਹਾ ਕੰਮ, ਉਹਨਾਂ ਨੇ ਕਾਹਦੇ ਵਾਸਤੇ ਫੋਨ ਕਰਨਾ? ਉਹਦਾ ਜਿੱਦਣ ਕੋਈ ਮਾਮੀ ਨੂੰ ਖੜੀ ਹੋ ਗਈ ਬਿਪਤਾ, ਫਿਰ ਮਾਮੀ ਨੇ ਹਾਲ ਚਾਲ ਪੁੱਛਣਾ, ਫਿਰ ਨਾਲੇ ਦੱਸੂਗੀ ਵੀ ਭਾਈ ਮੈਨੂੰ ਆਹ ਚੀਜ਼ ਦੀ ਲੋੜ ਆ।
ਹਾਂ
ਇੱਟਾਂ ਮੈਨੂੰ ਲੱਗਦਾ ਉਹਨਾਂ ਕੋਲ ਖਤਮ ਹੋ ਗਈਆਂ, ਮਿਸਤਰੀਆਂ ਦੀ ਵੀ ਛੁੱਟੀ ਕਰ ਦੇਣਗੇ ਹੁਣ ਬਸ ਉਹ ਵੀ ਜਾਂ ਹੁਣ ਇੱਟ ਪਹੁੰਚੂਗੀ ਫਿਰ ਹੀਲਾ ਹੋਊਗਾ।
ਹਾਂ।
ਕਿਉਂ, ਆ ਭਾਈ ਟਰੱਕ ਵਾਲਾ ਹੁਣ ਛੱਡ ਕੇ ਨਹੀਂ ਜਾਊਗਾ?
ਟਰੱਕ ਉਹਨੇ ਤਾਂ ਆਪਣੇ ਕੋਲ ਤੇ ਦਰਖਤਾਂ ਪਰ ਤੇ ਪੈਸੇ ਤੋੜ ਕੇ ਲਿਆਉਣਾ ਨਾ ਉਹ। ਹਾਂ, ਐਡਾ ਕਿੰਨਾ।
ਸ਼ੁਭ ਆ ਦੇਖ ਪਏ ਆ ਪਏ ਆ ਤੇਰੇ,
ਨਹੀਂ, ਜਿਹੜੀ ਤੁਹਾਡੀ ਮੈਂ ਕੱਲ ਰਾਤ ਥੈਰੇਪੀ ਕਰੀ ਤੀ, ਉਹਦਾ ਕਿਆ ਰਿਜ਼ਲਟ ਮਿਲਿਆ?
ਹਾਂ, ਥੈਰੇਪੀ ਮੈਂ ਦੁਬਾਰਾ ਕਰਾਉਣੀ ਆ ਤੇ ਆ ਪਈ ਆ ਬਾਮ ਦੀ ਡੱਬੀ, ਮੈਂ ਪਹਿਲਾਂ ਹੀ ਰੱਖਤੀ ਉਰੇ ਲਿਆ ਕੇ। ਹੂੰ।
ਹੱਥ ਦੁਖਣ ਲੱਗ ਗਏ ਮੇਰੇ ਤਾਂ, ਸਾਰੀ ਰਾਤ ਦੁਖੀ ਗਏ।
ਲੈ ਲੋ।
ਲੈ ਲਓ, ਕਰ ਲਓ ਕਮਾਈ, ਪਤਾ ਨਹੀਂ ਕਿਹੜੀ ਤੇ ਠਾਰ ਪਾ ਕਰਤਾ ਸਾਰੀ ਰਾਤ ਦੇ।
ਇੱਕ ਤਾਂ ਬੈਠੇ ਬੈਠਾ ਦੂਆ ਵੀ ਬਹਿ ਗਿਆ।
ਹਾਂ ਹਾਂ, ਆਹ ਦੇਖੋ ਵੀ ਆ ਲੱਗੀ ਜਿੰਮ ਕਰਨ ਲੱਗ ਗਈ ਸਾਡੀ ਕੁੜੀ, ਕਰ ਲਈ ਜਿੰਮ ਜੁਆਇਨ।
ਲੈ।
ਹੁਣ ਸਾਡਾ ਟਾਈਮ ਨਹੀਂ ਲੱਗਦਾ ਗਾ, ਅਸੀਂ ਗੰਨੇ ਚੂਪਾਂਗੇ ਸਵੇਰੇ ਸਵੇਰੇ।
ਹੂੰ।
ਅਰੇ ਮੈਨੂੰ ਤਾਂ ਹੋਰ ਟੈਨਸ਼ਨ ਹੋਈ ਵੀ ਉਧਰ ਮਾਮੇ ਰਾਂ ਨੇ ਮਕਾਨ ਦਾ ਕੰਮ ਛੇੜਿਆ ਪਿਆ, ਵਿੱਚੇ ਕੁੜੀ ਦਾ ਵਿਆਹ, ਉਹ ਕਹਿੰਦੇ ਵਿਆਹ ਦੇ ਦਿਓ।
ਹਾਂ,
ਕਿੱਧਰ ਤੇ ਕਹਾਣੀ ਕਿੱਧਰ ਨੂੰ ਚੱਲੂਗੀ ਕੁਛ ਨਹੀਂ ਪਤਾ ਲੱਗਦਾ।
ਉਹ ਤਾਂ
ਇਹ ਤਾਂ ਹੁਣ ਰੱਬੇ ਸਾਹੀ ਹੋਊਗਾ, ਮਕਾਨ ਪਊਗਾ, ਕੁੜੀ ਨੂੰ ਕਿ ਚੁੰਨੀ ਚੜਾ ਕੇ ਤੋਰੂੰਗੇ ਕਿ ਉਹਦਾ ਵਿਆਹ ਕਰੂੰਗੇ, ਹੁਣ ਇਹ ਤਾਂ ਦੇਖੀ ਜਾਊਗੀ ਕਿਆ ਬਣਦਾ, ਕਿੱਦਾਂ ਦਾ ਡਿਸੀਜਨ ਲੈ ਹੁੰਦਾ ਹੁਣ ਵਾਹਿਗੁਰੂ ਜਾਣਦਾ।
ਸਹੀ ਗੱਲ।
ਇੱਧਰ ਹੁਣ ਆਪਣਾ ਵੀ ਇੱਧਰ ਪੋਲਟਰੀ ਫਾਰਮ 'ਚ ਪੈਸੇ ਹੁਣ ਬਹੁਤ ਲੱਗ ਗਏ, 2.5 3 ਲੱਖ, 3 ਲੱਖ ਦੇ ਲਗਭਗ ਸਮਾਨ ਆਇਆ।
ਦੇਖ ਕੇ ਆਉਂਗਾ ਅੱਜ ਦਿਨ ਚ।
ਦੇਖਿਆ।
ਲੈ ਲਾ, ਕਿਹੜਾ ਲੈਣਾ ਆ? ਇਹਨੂੰ ਕਿਆ ਹੋਇਆ? ਨਹੀਂ, ਆ ਗੰਨੇ ਨੂੰ ਕਿਆ ਹੋਇਆ? ਦੇਖ, ਤੋੜਿਆ ਤਾਂ ਹੈਗਾ ਤਾਂ ਮੈਂ ਨਾ ਖਾਦਾ।
ਹਾਂ, ਕਿਆ ਖਰਾਬ ਹੈ ਇਹਦੇ 'ਚ? ਇੱਕ ਪੋਰੀ ਤੋੜ ਕੇ ਦੇ ਦੋ ਉਹਨੂੰ, ਗੱਬੇ ਤੇ ਟੁੱਟਣੀ ਨਹੀਂ ਥੋਤੇ, ਇੱਕ ਪੋਰੀ ਛਿੱਲ ਕੇ ਉੱਪਰ ਤੇ ਤੋੜ ਕੇ ਦੇ ਦੋ ਉਹਨੂੰ ਬਸ।
ਹਾਂ, ਲੈ ਲੂਗੀ ਇੱਕ ਪੋਰੀ।
ਲੈ ਲਓ, ਆ ਦੇਖਿਆ ਕਿੱਥੇ ਤੇ ਟੁੱਟਿਆ ਹੁਣ, ਲੈ।
ਪਹਿਲਾਂ ਵੀ ਦੋਹਾਂ ਨੂੰ ਮੈਂ ਹੀ ਦਿੱਤੇ ਤੋੜ ਕੇ।
ਬਸ ਇੱਕਣਾ ਬਰਬਾਦ ਹੋਣਾ। ਮੈਂ ਤੁਹਾਨੂੰ ਕਹਿੰਦਾ ਇੱਕ ਪੋਰੀ ਛਿੱਲ ਦੋ, ਇਹਨੇ ਚੁੱਪੜੀ ਤੇ ਇੱਕ ਪੋਰੀ ਉਹ ਉੱਪਰਲੀ।
ਦਿੱਤੀ ਮੈਂ ਇਹਨੂੰ ਇੱਕ ਪੋਰੀ ਚੂਪ ਕੇ ਪਹਿਲਾਂ ਦੂਏ ਗੰਨੇ ਦੀ।
ਹੁਣ ਜਦ ਚੱਕੇ ਆ ਲਿਆ ਜੀ ਉਹ, ਮੈਨੂੰ ਪਤਾ ਤਾਂ ਵੀ ਨਹੀਂ ਟੁੱਟਣਾ ਥੋਤੇ ਸਹੀ।
ਆਪਣੀ ਮਾਂ ਤੇ ਕਦੇ ਲੈਂਦੀ ਹੈ?
ਮਾਂ ਨੂੰ ਤਾਂ ਜਗੰਨੀ ਨਹੀਂ ਚੂਪਣਾ ਆਉਂਦਾ ਵਿਚਾਰੀ ਨੂੰ, ਉਹ ਕਹਿੰਦੀ ਮੈਂ ਤਾਂ ਬੈਠੂ ਹੀ ਬਸ ਇੱਕ
ਇਹ ਚੂਪਦੀ ਕੀ ਕਿਹੜਾ ਸੱਚੀ ਹੁੰਦਾ? ਲੈ ਦੱਸ।
ਜਿਹੜਾ ਚੂਹਾ ਸਾਲਾ ਚੂਹਾ ਲੱਗਿਆ ਵਾ ਉਹਦਾ ਨਾ ਕਚਰ ਕਚਰ ਕਰ ਉੱਕੜਾ ਲੱਗੀ ਵੀ ਆ।
ਹਾਂ, ਇਹ ਚੂਪਣਾ ਨਹੀਂ ਹੁੰਦਾ। ਕਿਆ ਸਿਖਾਇਆ ਤਾਂ ਤੈਨੂੰ ਗੰਨੇ ਚੂਪਣੇ ਨਹੀਂ ਸਿਖਾਏ?
ਹਾਂ, ਇਹ ਤਾਂ ਚੁੱਪੀ ਆਈ ਨਹੀਂ। ਹੋਰ ਗੰਨੇ ਚੂਪਦੀ ਸੀ ਮੈਂ ਤਾਂ।
ਇਹਨਾਂ ਦੇ ਉੱਥੇ ਨਾ ਅਸਲ 'ਚ ਉੱਧਰਲੀ ਸਾਈਡ ਗੰਨੇ ਦੀ ਖੇਤੀ ਬਹੁਤ ਘੱਟ ਕਰਦੇ ਆ, ਭਾਂਬਰੀ ਵਾਲੀ ਸਾਈਡ। ਮੈਂ ਤਾਂ ਜਦ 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 ਵੀ ਉੱਧਰ ਜਾਂਦਾ, ਮੈਂ ਤਾਂ ਕਿਸੇ ਖੇਤ 'ਚ ਗੰਨਾ ਦੇਖਦਾ ਹੀ ਨਹੀਂ। ਇਹਨਾਂ ਦੇ ਉੱਧਰ ਮੱਕੀ ਹੋ ਗਈ, ਕਣਕ ਹੋ ਗਈ, ਜੀਰੀ ਹੋ ਗਈ ਜਾਂ ਆਹ ਸਬਜ਼ੀਆਂ ਦੀ, ਹਰੀਆਂ ਸਬਜ਼ੀਆਂ ਦੀ ਖੇਤੀ ਜ਼ਿਆਦਾ ਹੈ। ਗੰਨੇ ਗੁੰਨੇ ਕਿ ਨਹੀਂ ਘੱਟੇ ਆ ਉਹ। ਲੈ ਉਹ ਬਹਿ ਗਈ ਜਾ ਕੇ ਉਹ ਕਹੀਏ ਇਹਦੀ।
ਕਈਏ ਦੀ ਜ਼ਿਆਦਾ ਖੇਤੀ ਅਰਬੋਂ।
ਹੈਂ।
ਕਰਨ ਨਹੀਂ ਹੈਗਾ ਉਰੇ। ਨਹੀਂ ਡੰਡਾ ਡੰਡਾ ਵੀ ਮਾਸੀ ਕਹੀਆ।
ਅੰਬਾਂ ਨੂੰ ਵੀ ਬੂਰ ਆ ਗਿਆ।
ਹਾਂ
ਆਉਣੀ ਆ, ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਛ ਚੱਲ ਰਿਹਾ ਸਹੀ।
ਹਾਂ,
ਹਾਂ, ਕਿਹਦਾ?
ਅੰਬਾਂ ਨੂੰ, ਅੰਬਾਂ ਨੂੰ।
ਅੰਬਾਂ ਨੂੰ ਲੱਗਣਗੀਆਂ ਅੰਬੀਆਂ।
ਓਏ
ਕਦ ਲੱਗਣੀ? ਕਿਆ ਹੋ ਗਿਆ? ਹਾਏ ਹਾਏ ਲੱਗੀ ਕਰਨ।
ਲੈ ਫੜ ਸ਼ੁਭ।
ਜਾੜਾ ਨਹੀਂ ਸਲਾਮਤ ਆ, ਲੱਗ ਗਿਆ ਪਤਾ ਦਿਖਦਾ ਹੁਣ ਲੱਗੀ ਵੱਡ।
ਮੇਰੀ ਸੱਚੀ ਨਹੀਂ ਜਾੜਾ, ਦੋ ਜਾੜਾ
ਹਾਂ, ਹੋਰ ਬਾਕੀਆਂ ਦੇ ਕਿੰਨੇ ਹੁੰਦੀਆਂ?
ਐ ਸ਼ੁਭ,
ਆ।
ਬਾਕੀਆਂ ਦੇ ਕਿੰਨੀਆਂ ਹੁੰਦੀਆਂ?
ਹੁੰਦੀਆਂ ਸਾਰਿਆਂ ਦੇ ਤਿੰਨ ਤਿੰਨ।
ਹਾਂ, ਹਏ ਜੰਮੀ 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 ਚੂਪਲੇ ਗੰਨੇ ਮੰਮੀ, ਕਰ ਦੋ ਇਹਦੀ ਕਟਾਈ, ਨੇਰੀ ਇਹਨੂੰ ਲਿਆਈ। ਚੱਲ ਸਕੂਲ ਨੂੰ ਚੱਲ ਚੱਲ।
ਕਣਕ ਵੀ ਹੁਣ ਐਨ ਵਢਾਉਣ ਆਈ ਵੀ ਆ, ਵੱਢਣ ਪਰ ਆਈ ਵੀ ਆ ਕਣਕ ਵੀ ਬਸ।
ਹਾਂ, ਇੰਨੀ ਛੇਤੀ ਕਿੱਥੇ ਵੱਢਣ ਪਰ ਆ ਗਈ? ਮੈਂ ਕਰੀ ਤਾਂ ਚੱਲ ਸਕੂਲ ਨੂੰ, ਚੱਲ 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 ਚੱਲ।
ਮੇਰੀ ਗੱਲ ਸੁਣ, ਜਿਵੇਂ ਹੁਣ ਪੀਲੀ ਦਿਖਦੀ ਆ ਕਣਕ, ਉਹੀ ਹੌਲੀ ਹੌਲੀ ਦੇਖ ਕੇ 5-7 ਦਿਨ ਦੇ ਵਿੱਚ ਵਿੱਚ ਲਾ ਦੇਣੀ ਆ ਲੋਕਾਂ ਨੇ ਮਸ਼ੀਨਾਂ।
ਹਾਂਜੀ, ਫਿਰ 5-7 ਤੁਸੀਂ ਹੁਣ ਹੁਣ ਯਾਰ 5-7 ਦਿਨ ਚ ਫਰਕ ਆ।
ਉਹ ਅੱਜੇ ਤਾਂ ਨਹੀਂ ਲਾਉਣ ਲੱਗਿਆ ਤੂੰ ਮਸ਼ੀਨ।
5-7 ਦਿਨ ਦਾ ਤਾਂ ਫਰਕ ਆ। 5-7 ਦਿਨ ਨੂੰ ਵਿਸਾਖੀ ਆਈ।
ਆਪਣੀ ਤਾਂ ਹਜੇ ਹਰੀ ਪਈ ਐ।
ਉਹ ਤਾਂ ਹਰੀ ਆ, ਇੱਧਰ ਕਹਿਣੀ ਆ ਮੈਂ। ਉਹ ਤਾਂ ਭਲਾ ਹਰੀ ਦਿਖਦੀ, ਉਹ ਲੱਗੇ ਆ।
ਵਿਸਾਖੀ ਐਤਕੀ ਵਿਸਾਖੀ ਤੱਕੇ ਵਾਢੇ ਲੱਗਣੇ ਆ।
ਵਾਕਈ।
ਹਾਂ, ਮੌਸਮ ਆ ਨਾ ਜਿਹੜਾ ਹੁਣ ਮੌਸਮ ਆ ਉਹ
ਵਿਸਾਖੀ ਨੂੰ ਬੜੇ।
ਵਿਸਾਖੀ ਕਿੱਥੇ ਦੀ ਭਰ ਹੁੰਦੀ ਆ?
ਵਿਸਾਖੀ ਮੁਕਤਸਰ ਭਰ ਹੁੰਦੀ ਹੈ ਕਿ ਮਾਘੀ ਦਾ ਮੇਲਾ ਹੁੰਦਾ ਉੱਥੇ ਤਾਂ ਨਾ ਮੁਕਤਸਰ, ਪਤਾ ਨਹੀਂ ਹੁਣ। ਵਿਸਾਖੀ ਦਾ ਆਪਣੇ ਇੱਥੇ ਵੀ ਭਰਦੀ ਹੈ ਟਿੱਬੀ ਸਾਹਿਬ ਗੁਰਦੁਆਰੇ 'ਚ, ਲੋਕਲ ਵੀ।
ਹਾਂ, ਜਾਇ ਉਹ।
ਨਹੀਂ, ਉਹ ਪੁੱਛਦੀ ਮੈਂ ਤਾਂ।
ਕਿਆ ਪਤਾ ਆਪਾਂ ਨੇ ਮਾਮੀ ਰਾਂ ਕੋਲ ਚੱਲ ਜਾਣਾ ਵਿਸਾਖੀ ਨੂੰ, ਇਹਦਾ ਕੁਛ ਨਹੀਂ ਪਤਾ।
ਇਹ ਵੀ ਹੋ ਸਕਦਾ।
ਇਹ ਤਾਂ ਦੇਖਾਂਗੇ ਜਿਹੋ ਜਿਹਾ ਮਾਹੌਲ ਬਣਦਾ, ਹਨਾ ਪੁੱਤ? ਜੋੜ ਜੀ ਬਾਬਾ ਜਵਾਹਰ ਸਿੰਘ ਜੀ ਤੇ ਦੇਖਾਂਗੇ ਵਿਸਾਖੀ ਜਾ ਕੇ।
ਦੀਦੀ ਯਾਰ ਵੀਰ ਜੀ ਨੂੰ ਭੇਜਾਂਗੇ, ਰੀਤ ਦੀਆਂ ਛੁੱਟੀਆਂ ਹੋ ਜਾਣੀਆਂ।
ਚੱਲ ਦੇਖ ਲਾਂਗੇ ਕਿਆ ਬਣਦਾ।
12 ਐਤਵਾਰ ਦੀ ਛੁੱਟੀ ਰੱਖਿਆ,
ਵਿਸਾਖੀ ਨੂੰ ਕਿਆ ਬਾਰ ਐਤਵਾਰ ਆਉਂਦਾ?
ਸ਼ੁੱਕਰਵਾਰ ਨੂੰ ਚੱਲ ਜਾਓ, ਬਾਹਰਲਾ ਐਤਵਾਰ।
ਹੂੰ। ਨਹੀਂ, ਵਿਸਾਖੀ ਕਿਹੜੀ ਉਹ ਵੀ ਦੇਖੋ ਨਾ ਵੀ ਦਿਨ ਕਿਹੜਾ ਆਉਂਦਾ।
13 ਅਪ੍ਰੈਲ ਦੀ ਹੁੰਦੀ ਹੈ ਵਿਸਾਖੀ,
13 ਅਪ੍ਰੈਲ ਦੀ। ਅੱਜ ਕਿੰਨੀ ਤਰੀਕ ਹੈ?
ਅੱਜ 7 ਤਰੀਕ ਆ।
ਬਸ 7 7 ਦੂਣੀ 14, ਸ਼ਨੀਵਾਰ ਦੀ ਆਊਗੀ।
ਹਾਂ, ਦੇਖਿਆ,
ਅੱਜ ਐਤਵਾਰ ਆ। ਹੂੰ।
ਹੂੰ ਆਹ
ਓ ਓ ਓ ਓ ਓ।
ਸ਼ੁੱਕਰਵਾਰ ਦੀ ਛੁੱਟੀ ਕਰਾ ਦਿਓ।
ਤੁਹਾਡਾ ਜਨਮ ਦਿਨ ਵੀ ਆਉਂਦਾ ਭੱਜਿਆ।
ਉਹ ਆਈ ਜਾਣ ਦੇ, ਉਹ ਤਾਂ ਭੱਜੇ ਹੀ ਰਹਿਣਾ ਜਨਮ ਦਿਨ ਮੇਰਾ। ਮੇਰੀ ਸਾਲੀ ਜ਼ਿੰਦਗੀ ਘਟਦੀ ਜਾਂਦੀ, ਤੁਸੀਂ ਜਿੱਥੇ ਆਪਣਾ ਦੇਖੀ ਜਾਓ। ਆ ਗਿਆ ਜਨਮ ਦਿਨ, ਕਿੱਥੇ ਯਾਦ ਕਰਾਇਆ ਜਨਮ ਦਿਨ ਓਏ।
ਕਾਤੇ
ਹਾਂ।
ਉਹ ਤਾਂ ਗੱਲ ਹੈਗੀ ਆ ਵੈਸੇ, ਹਨਾ ਵੀ ਮਨਾਉਂਦੇ ਤਾਂ ਹੈਗੇ ਆਪਾਂ ਸਾਰਿਆਂ ਦੇ, ਮੰਨ ਕੇ ਚੱਲ ਇੱਕ ਗੱਲ ਆ ਵੀ ਹੁੰਦਾ ਤਾਂ ਦਿਨ ਘਟਦੇ ਹੀ ਆ, ਬਾਕੀ ਉਹ ਤਾਂ ਚੱਲ ਵੀ ਕੀ ਪਰਮਾਤਮਾ ਦੇ ਲਿਖੇ ਲਿਖਾਏ ਆ, ਜਿੰਨੀ ਵੀ ਬੰਦੇ ਨੇ ਭੋਗਣੀ ਆ ਉਹ ਤਾਂ ਭੋਗਣੀ ਭੋਗਣੀ, ਜਿੰਨੇ ਸਾਹ ਨੇ ਲਿਖੇ ਆ ਉਹ ਤਾਂ ਹਰ ਹੀਲੇ ਲੈਣੀ ਆ।
ਹਾਂ। ਹੂੰ। ਹਾਂ, ਕਿਆ ਕਰਦੀ ਆ? ਚਲੋ ਮੈਂ ਹੁਣ ਥੈਰੇਪੀ ਕਰਾ ਲਵਾਂ ਜੀ। ਨਾ ਹੁਣ ਤੂੰ ਐਂ ਗਿਰਦੀ ਜਾਂਦੀ ਮੇਰੇ ਪਰ ਨੂੰ ਵੀ, ਬਸ ਮੈਂ ਮੰਜੇ ਪਰ ਗਿਰਦਾ।
ਮੈਂ ਚੈੱਕ ਕਰਦੀ ਆ ਕਿੱਥੇ ਤੇ ਬੰਨਣ।
ਹਾਂ ਹਾਂ, ਪਹਿਲਾਂ ਨਾ ਪਹਿਲਾਂ ਮੰਨ ਕੇ ਗਿਣ ਲੈ ਵੀ ਕਿੰਨੇ ਘੱਟ ਤਾਂ ਨਹੀਂ ਗਿਆ ਕੋਈ। ਵਾਹਿਗੁਰੂ ਸਤਿਨਾਮ। ਤੇ ਪਤਾ ਹੁਣ ਮੈਨੂੰ ਭੈਣ ਦਾ ਇੱਕਦਮ ਮੋਹਾਲੀ ਤੇ ਫੋਨ ਆਇਆ ਤਾ, ਜਦ ਪਹਿਲਾਂ ਪਹਿਲਾਂ ਪ੍ਰੋਬਲਮ 'ਚ ਮੈਂ ਫਸਿਆ ਹੀ ਇਹਦੇ 'ਚ। ਉਹਨੇ ਜਦ ਮੈਨੂੰ ਕਿਹਾ ਤਾ, ਉਹਨੇ ਕਿਹਾ ਤਾ ਵੀ ਕਹਿੰਦੀ ਜੇ ਰਾਤ ਨੂੰ ਸੌਣ ਲੱਗਣਾ ਨਾ ਵੀ ਵਿੱਕੀ ਸੰਦੀਪ ਭਾਬੀ ਤੇ ਇੱਕੜਾ ਵੀ ਮਾਲਸ਼ ਕਰਾ ਲਿਆ ਕਰ ਥੋੜ੍ਹੀ ਥੋੜ੍ਹੀ, ਹੌਲੀ ਹੌਲੀ ਹੌਲੀ। ਸੰਦੀਪ ਦਰਦ ਹੁੰਦਾ ਇੱਥੇ, ਤੂੰ ਆ
ਇਹੀ ਤਾਂ ਹੈ ਸਰਮਾਈਕਲ,
ਸਰਵਾਈਕਲ ਹੁੰਦਾ ਐ।
ਇਹੀ ਦਰਦ ਹੁੰਦਾ, ਇੱਥੇ ਹੀ ਹੁੰਦਾ ਹੈ।
ਕਿਆ ਹੁੰਦਾ?
ਸਰਮਾਈਕਲ ਦਾ ਦਰਦ ਉਰੀ ਹੁੰਦਾ, ਗਿੱਚੀ ਪਿੱਛੇ।
ਕਿਆ ਹੁੰਦਾ?
ਸਿਰ।
ਹਾਂ,
ਗਰਦਨ ਟੁੱਟਦੀ ਆ, ਹੋਰ ਕੁਛ?
ਹੌਲੀ। ਆਏ ਆਏ
ਜਾਣ ਕੇ।
ਆ ਇੱਥੇ ਐ ਨਾ ਉਰੀ ਦਰਦ, ਹੌਲੀ ਯਾਰ ਹੌਲੀ।
ਹੌਲੀ ਆ, ਹੌਲੀ।
ਕਿਆ ਕਰੂੰਗੀ ਤੂੰ ਕੰਟਰੋਲ?
ਜਦ ਤੁਹਾਡਾ ਉਰੇ ਤੇ ਮਣਕਾ ਮੁਣਕਾ ਕੁਛ ਹਿੱਲਿਆ ਹੋਵੇ।
ਹਾਏ, ਉਹਨੂੰ ਮਣਕੇ ਨੂੰ ਸਰਵਾਈਕਲ ਕਹਿੰਦੇ ਆ, ਉਹਦੇ ਚ ਗੈਪ ਵੱਧਦਾ ਜਾਂ ਉਹਨੂੰ ਸੋਜਾ ਆਉਂਦਾ, ਹੋਰ ਕਾਹਨੂੰ ਕਹਿੰਦੇ ਸਰਵਾਈਕਲ? ਕਿਆ?
ਕੁੱਟ ਖਾਊਂਗੀ।
ਹੂੰ। ਆਏ
ਏ ਬਸ ਕਰ ਮਾਫੀਆ ਪੁਲਿਸ ਦੀ, ਇੱਕ ਪਾਰੀ ਕਰ ਦੇਣੀ ਆ ਮੈਂ ਤੇਰੀ, ਇੱਕ ਪਾਰੀ ਕਰ ਦੇਣੀ।
ਆਏ, ਔਰ ਆ ਜਾ ਤੂੰ, ਗੰਨਾ ਚੂਪ, ਗੰਨਾ ਚੂਪ ਇੱਧਰ ਉਰੇ ਆ ਜਾ।
ਏ ਹੱਥ ਲਾ ਤੇ ਹੁਣ ਦੰਦੀ ਜੋ ਗੱਲ ਤੇ ਵੱਜਣੀ ਆ ਮੈਂ।
ਹੱਥ। ਹਾਏ ਆਏ ਆਏ ਆਏ। Sukho ਭੈਣ ਜੀ ਵੀ ਕੈਮਰਾਮੈਨ ਬਣਾਈ ਵੀ ਹੈ ਜੀ।
ਰੋਂਦਾ ਬਾਈ।
ਹੁਣ ਮੈਂ ਵੀਡੀਓ ਚਲਾਈ ਉਹਨਾਂ ਨੇ ਪਤਾ ਨਹੀਂ ਕਿਤੇ ਬਾਅਦ ਚ ਆਇਆ ਹੋਵੇ। ਉਹ ਲੈ, ਮੈਨੂੰ ਤਾਂ ਆਇਆ ਤਾਂ ਵੀ ਵਿੱਕੀ ਨੇ ਚਲਾ ਕੇ ਫੜਾਈ ਹੋਣੀ ਵੀਡੀਓ।
ਵਿੱਕੀ ਗਰਦਨ ਸਿੱਧੀ।
ਉਹ ਸਿੱਧੀ ਕਿੱਧਰ ਨੂੰ ਕਰ ਲਵਾਂ, ਮੈਂ ਆਪ ਵਿੰਗਾ ਹੋਇਆ ਪਿਆ ਜ਼ਿਆਦਾ।
ਫਿਰ ਲੈ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਵਿੰਗੇ ਆ।
ਹਾਂ, ਤੂੰ ਗੰਨਾ ਖਾਉਂਗੀ? ਆ ਐ ਟੁੱਟਣਾ ਤਾਂ ਨਾ ਉਰੇ ਤੇ। ਆ ਦੇਖੋ, ਤੁਸੀਂ ਤੋੜੇ ਹੀ ਗਲਤ ਤਾਂ ਗੰਨਾ ਐ ਤੋੜੀਦਾ।
ਥੱਲੇ ਨੂੰ ਰੱਖੋ ਗਰਦਨ।
ਹਾਏ,
ਗੰਨੇ ਬਾਅਦ ਚ ਚੂਪ ਲਿਓ।
ਸਾਲਾ ਮਿੱਠਾ ਪਿਆ ਜੀ ਨਹੀਂ ਵਰਗਾ ਗੰਨਾ।
ਗੂਠਿਆਂ ਤੇ ਪੂਰਾ ਭਜਣਾ, ਮੇਰੇ ਗੂਠੇ ਦੁਖਣ ਲੱਗ ਜਾਂਦੇ ਆ ਮੈਂ।
ਹਾਂ, ਐ ਚੰਗੀ ਤਰ੍ਹਾਂ ਮਾਲਸ਼ ਕਰਦੇ ਪਿਆਰ ਨਾਲ, ਮੁੱਕੇ ਜੇ ਮਾਰਦੀ ਸੀ ਰਾਤ ਨੂੰ ਜਿਹੜਾ। ਓ ਓਏ ਹੋਏ, ਇੱਥੇ ਵੀ ਉਰੇ ਵੀ ਲਾ ਲਾ ਥੋੜਾ ਜਿਹਾ ਬਾਮ, ਫਿਰ ਉਰੇ ਜਾ ਰਗੜਦੀ ਮੈਨੂੰ ਮਸਾਜ ਨਹੀਂ ਹੁੰਦਾ।
ਲਾ ਲਿਆ ਮੈਂ।
ਹੈਂ,
ਮੋਵਾ।
ਤਿੰਨ ਟਾਈਮ ਕਰਾਏ ਕਰ ਇਹ,
ਹੂੰ
ਦੁਪਹਿਰੇ, ਸੁਬਾਹ, ਸ਼ਾਮ।
ਹੂੰ
ਰੀਤ ਬਹਿ ਜਾ। 1 2 ਸੁਣਾ ਚੱਲ।
ਵਾਹਿਗੁਰੂ ਸਤਨਾਮ। ਚੱਲ ਹਾਂ, 1 2, ਪਹਿਲ ਬੈਠ, ਚੱਪਲਾਂ ਪਾ ਕੇ ਮੰਜੇ ਪਰ ਚੱਲ, ਸਾਲੇ ਬਾਜੇ ਚੱਲ। ਬੈਠ ਉਰੇ, ਬੈਠ।
ਪਹਿਲੇ ਪੁੱਠੀਆਂ ਅਸੀਂ ਪਾਈਆਂ ਤੇ ਕਿਹਾ ਮੈਂ
ਪਹਿਲਾਂ ਦੱਸ, ਚੱਲ ਕਹ 1 2।
ਅੰਡਾ ਠੰਡਾ।
ਹਾਂ, ਆ ਠੰਡਾ ਹੈ ਫਿਰ, ਗੰਨਾ ਤਾਂ ਠੰਡਾ ਹੋਣਾ ਹੀ ਹੈ ਇਹ।
1।
ਹਾਂ ਚੱਲ ਕਹ 1।
ਇਹ ਵੀ ਠੰਡਾ ਪੀਤਾ।
ਜਿਹੜੀ ਗੱਲ ਬੋਲਣੀ ਆ ਬੋਲੀ।
ਚੁੱਲ੍ਹੇ ਪਰ ਗਰਮ ਕਰ ਲਿਆਉਂਗਾ ਬਸ। ਕਿ ਚੱਲ 1।
ਨਹੀਂ।
ਹਾਂ, ਤੇਰੀ ਮੈਮ ਕਿਆ ਕਹਿੰਦੀ ਸੀ? ਕਹਿੰਦੀ ਰੀਤ ਗੰਦੀ ਆ। ਹਾਏ ਹਾਏ ਹਾਏ, ਆਹਾ, ਓਏ ਹੋ, ਮਣਕੇ ਬੰਨਾ ਮਾਰ ਸੰਦੀਪ, ਮੁੱਕੇ ਜਿਹੇ ਮਾਰਨੇ ਆ।
ਮੁੱਕੇ ਨਹੀਂ ਮਾਰਦੀ ਮੈਂ, ਮੁੱਠੀਆਂ ਮਾਰਦੀ ਆ।
ਹਾਂ,
ਮੁੱਕਾ ਪਤਾ ਕਿਹੜੀ ਚੀਜ਼ ਹੁੰਦੀ ਆ?
ਰਹਿਣ ਦੇ, ਮਾਰਨਾ ਦੀ ਤੇਰਾ ਪਤਾ ਕੁਛ ਨਹੀਂ, ਮੁੱਕੀਆਂ ਮਾਰਦੀ ਉੱਥੇ। ਹਾਂ
ਕੀ ਮਾਰੀ ਹੋ?
ਹਾਏ,
ਕੀ ਲੈ ਲੈ।
ਪਰ ਇੱਥੇ ਬਹਿ ਜਾ ਤੂੰ ਆਰਾਮ ਨਾਲ, ਗੰਨਾ ਚੂਪ ਲੈ, ਜੇ ਚੂਪਣਾ ਨਹੀਂ ਮੈਂ ਵੀ ਕਹੂੰਗਾ ਚੂਪ ਲੈਣਾ ਤੇਰੇ ਤੇ। ਹਾਏ ਆਹਾ ਆਹਾ ਆਹਾ,
ਆ ਕੋਲ ਕਰਾ।
ਮੈਲ ਤਾਂ ਨਹੀਂ ਉਤਰਦੀ, ਵਿਸਾਖੀ ਨੂੰ ਨਹਾਉਣਾ ਮੈਂ ਹੁਣ। ਲੈ ਪੈ ਬਨੈਣ ਨਾਲ ਲੱਗ ਗਈ ਤੇ ਸਾਫ਼ ਕਰਨ। ਆਪਣੇ ਵਰਗੀ ਸਮਝ ਲਿਆ ਵੀ ਮੈਨੂੰ ਕੰਧਾਂ ਪਰ ਪਾਣੀ ਮਾਰ ਕੇ ਆ ਜਾਂਦੀ ਬਾਥਰੂਮ ਚ। ਮੈਂ ਨਹਾ ਲਈ, ਨਹਾ ਲਈ, ਨਹਾ ਲਈ।
ਚੱਕਾ।
ਹੂੰ ਚੱਕ।
ਚਲੋ
ਜਿਹੜਾ ਤੈਨੂੰ ਕੁੜੀ ਨੇ ਦੱਸਿਆ ਤਾਂ ਨਾ ਮਣਕਿਆਂ ਕੋਲ ਐ ਉਹ ਕਰਨਾ ਉਹਨਾਂ ਨੂੰ, ਉਹ ਹਾਂ ਆਏ। ਹਾਏ, ਇੱਥੇ ਆ ਕੇ ਦਰਦ ਹੁੰਦਾ। ਇਹ ਆਹ ਚੀਜ਼ ਜੋੜ ਬਾਕੀ ਨਹੀਂ। ਆਏ ਆਏ, ਹਾ ਆਹਾ ਆਹਾ, ਓਏ ਹੋਏ ਹੋਏ ਹੋਏ, ਆਏ ਹਾਏ
ਛੋਟੇ ਛੋਟੇ ਮੇਰੇ ਹੱਥ ਆ।
ਹਾਏ। ਬਾਬਾ ਇੰਨਾ ਕੰਮ ਲੈਂਦੇ ਤੇ ਵਿਚਾਰੇ ਤੇ ਛੋਟੇ ਛੋਟੇ ਹੱਥਾਂ ਤੇ ਪੁੱਛੋ ਹੀ ਨਾ ਕੁਛ। ਸਾਜਰੇ ਸਾਜਰੇ ਥੈਰੇਪੀ ਕਰਨੀ ਪੈ ਗਈ। ਸਾਰੀ ਦਿਹਾੜੀ ਹੁਣ ਇਹੀ ਸੁਣਾਈ ਇਹਨਾਂ ਨੇ, ਮੇਰੇ ਗੂਠੇ ਦੁਖਦੇ, ਮੇਰੇ ਛੋਟੇ ਛੋਟੇ ਹੱਥ ਤੇ ਮੇਰਾ ਜ਼ੋਰ ਲੱਗ ਗਿਆ, ਮੇਰਾ ਐਂ ਹੋ ਗਿਆ, ਮੈਨੂੰ ਐਂ ਕਹਿ ਤਾ, ਮੈਨੂੰ ਐਂ ਕਰਤਾ। ਹਾਂ
ਨਾ ਮੈਨੂੰ ਤਾਂ ਇਹੀ ਕੰਮ ਹੈ, ਹੋਰ ਤਾਂ ਕੰਮ ਨਹੀਂ ਮੈਨੂੰ।
ਹਾਂ, ਉਹ ਵੀ ਬਹਿ ਕੇ ਇੱਥੇ ਗੱਪਾਂ ਹੀ ਮਾਰਨੀਆਂ ਦੀਆਂ।
ਔਰ
ਜਦ ਤੱਕ ਦੋ ਵਾਰ ਚਾਹ ਦਾ ਕੱਪ ਪੀ ਲੈ, ਇੱਕ ਕੱਪ ਹੋਰ ਪੀ ਹੋਣਾ ਤਾਂ ਫੇਰ ਕਿਤੇ ਜੁੜਨਾ ਤਾਂ।
ਇੱਕ ਵਾਰ ਪੀਤਾ।
ਉਹ ਸ਼ੁਕਰ ਆ, ਹੁਣ ਤਾਂ ਤੂੰ ਤਾਂ ਤਿਆਰ ਤੀ ਗੰਨੇ ਤੇ ਪਹਿਲਾਂ ਮੈਨੂੰ ਕਹਿੰਦੀ ਚਾਹ ਲਿਆ ਦੋ, ਕਿਹਾ ਕਿ ਨਹੀਂ?
ਕਿਹਾ।
ਫੇਰ?
ਵੀ ਮੈਂ ਗੰਨਾ ਰਹਿਣ ਦਿੰਦੀ, ਮੈਂ ਚਾਹ ਪੀ ਲੈਂਦੀ।
ਹਾਏ, ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ, ਨਹੀਂ ਤਾਂ ਇੱਥੇ ਲੜਾਈ ਸ਼ੁਰੂ ਹੋ ਜਾਣੀ ਸਾਡੀ।